ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੇ ਵਲੌਗ 'ਚ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਜਿਹੜਾ ਹਲਕਾ ਫੁਲਕਾ ਜਿੰਨਾ ਕੁ makeup ਕਰਦੀ ਹਾਂ, ਮੈਂ ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਡੇਲੀ makeup ਕਰਦੀ ਹਾਂ ਜਿਹੜਾ ਮੈਂ, ਉਹਦੇ ਵਿੱਚ ਮੇਨਲੀ ਲਿਪਸਟਿਕ ਹੀ ਲਾਉਂਦੀ ਹਾਂ, ਮੈਂ ਹੋਰ ਕੁਛ ਨਹੀਂ ਲਾਉਂਦੀ ਹੈਗੀ। ਅਤੇ ਮੈਂ ਥਰੈਡਿੰਗ ਵੀ ਨਹੀਂ ਛੇਤੀ ਕਰਾਉਂਦੀ ਹੈਗੀ, ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ ਉਦੋਂ ਹੀ ਕਰਾਉਂਦੀ ਹੈਗੀ। ਅਤੇ ਇਸ ਲਈ ਜਿਹੜੀ ਆਈਬ੍ਰੋ ਪੈਨਸਲ ਹੁੰਦੀ ਆ, ਉਹ ਵੀ ਮੈਂ ਉਦੋਂ ਯੂਜ਼ ਕਰਦੀ ਹਾਂ ਜਦੋਂ ਮੈਂ ਬਾਹਰ ਅੰਦਰ ਜਾਣਾ ਹੁੰਦਾ, ਜਦੋਂ ਥਰੈਡਿੰਗ ਕਰਾਈ ਹੁੰਦੀ ਹੈ, ਹੈ ਨਾ। ਤਾਂ ਜਦੋਂ ਆਪਾਂ ਥਰੈਡਿੰਗ ਹੀ ਨਹੀਂ ਕਰਾਈ ਤਾਂ ਉਹ ਪੈਨਸਲ ਦਾ ਵੀ ਕੋਈ ਯੂਜ਼ ਨਹੀਂ ਆਉਂਦਾ ਹੈਗਾ ਗਾ। ਸੋ ਇੱਥੇ makeup ਕਰਨ ਹੀ ਲੱਗੀ ਸੀ ਮੈਂ ਅਤੇ ਵਿੱਚ ਮੇਰਾ ਹਰਗੁਣ ਆ ਕੇ ਰੋਣ ਲੱਗ ਗਿਆ, ਕਿਉਂਕਿ ਬੱਚੇ ਕੋਠੇ 'ਤੇ ਚੜ੍ਹੇ ਹੋਏ ਸੀਗੇ ਅਤੇ ਉਹ ਵੀ ਆ ਕੇ ਰੋਣ ਲੱਗ ਗਿਆ ਕਿ ਮੰਮਾ ਮੈਨੂੰ ਕੋਠੇ 'ਤੇ ਲੈ ਕੇ ਚੱਲੋ। ਆ ਦੇਖੋ, ਹੱਥਾਂ ਦੇ ਨਾ ਇਸ਼ਾਰੇ ਕਰ ਕਰਕੇ ਸਮਝਾਉਂਦਾ ਹੈਗਾ ਕਿ ਉੱਥੇ ਜਾਣਾ ਮੈਂ ਕੋਠੇ 'ਤੇ। ਬਾਅਦ ਪਹਿਲਾਂ ਮੈਂ ਆਖਿਆ makeup ਤਾਂ ਬਾਅਦ 'ਚੋਂ ਹੋ ਜਾਊਗਾ, ਪਹਿਲਾਂ ਮੈਂ ਹਰਗੁਣ ਨੂੰ ਕੋਠੇ 'ਤੇ ਲੈ ਕੇ ਗਈ, ਕਿਉਂਕਿ ਹਾਈਡ ਕੈਮਰਾ ਉਹ ਬਹੁਤ ਜਿੱਦ ਕਰ ਰਿਹਾ ਸੀਗਾ। ਜਦੋਂ ਮੈਂ ਕੈਮਰਾ ਉਹਦੇ ਮੂਹਰੇ ਕਰ ਦਿੰਦੀ ਹਾਂ ਨਾ, ਤਾਂ ਉਹ ਭੁੱਲ ਜਾਂਦਾ ਕਿ ਉਹ ਕੀ ਕਰ ਰਿਹਾ ਸੀਗਾ ਪਹਿਲਾਂ। ਅੱਜ ਦੀ ਵੀਡੀਓ 'ਚ ਮੈਂ ਲਗਭਗ ਆਪਣਾ free ਟਾਈਮ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਦੋਂ ਮੈਂ ਫ੍ਰੀ ਹੁੰਦੀ ਹਾਂ। ਸ਼ਾਮ ਦਾ ਬਲੌਗ ਹੈ ਇਹ। ਹਰਗੁਣ ਨੂੰ ਮੈਂ ਰਸ਼ੂ ਕੋਲੇ ਛੱਡਤਾ ਸੀਗਾ, ਕਿਉਂਕਿ ਉਹ ਸਮਝਦਾਰ ਹੈ ਥੋੜ੍ਹੀ ਜਿਹੀ, ਅਤੇ ਮੈਂ ਸੋਚਿਆ ਕਿ ਚਲੋ ਆਈ ਤਾਂ ਹੈਗੀ ਹਾਂ ਛੱਤ 'ਤੇ ਅਤੇ ਕੱਪੜੇ ਵੀ ਲਾਹ ਲਵਾਂ। ਅੱਜ ਦਾ ਵਲੋਗ ਸਾਰਾ free ਟਾਈਮ ਦੇ ਵਿੱਚ ਬਣਾਇਆ ਸੀਗਾ ਮੈਂ, ਕਿਉਂਕਿ ਫ੍ਰੀ ਦਿਨ ਤਾਂ ਨਹੀਂ ਮੇਰਾ ਫ੍ਰੀ ਸੀਗਾ, ਪਰ ਜਿਹੜਾ ਵਲੋਗ ਸੀ ਉਹ free ਟਾਈਮ ਦੇ ਵਿੱਚ ਮੈਂ ਬਣਾਇਆ ਸੀਗਾ, ਕਿਉਂਕਿ ਦਿਨੇ ਮੈਂ ਬਹੁਤ ਉਲਝੀ ਹੋਈ ਸੀਗੀ। ਜਿਹੜੇ ਸਿਆਲਾਂ ਵਾਲੇ ਕੱਪੜੇ ਸੀ ਬੱਚਿਆਂ ਦੇ, ਉਹ ਕੱਢੇ ਸੀਗੇ ਬੈੱਡ ਦੇ ਵਿੱਚੋਂ, ਅਤੇ ਜਿਹੜੇ ਐਕਸਟਰਾ ਕੱਪੜੇ ਸੀ ਜਿਹੜੇ ਨਹੀਂ ਯੂਜ਼ ਦੇ ਵਿੱਚ ਆ ਰਹੇ ਸੀਗੇ, ਹੈ ਨਾ, ਕਾਫੀ ਸਾਲਾਂ ਤੋਂ, ਉਹਨਾਂ ਨੂੰ ਮੈਂ ਮਤਲਬ ਕਿ ਕੱਢਤਾ ਸੀਗਾ, ਇੱਕ ਬੋਰੇ ਦੇ ਵਿੱਚ ਪਾ ਕੇ ਸਾਈਡ ਦੇ ਵਿੱਚ ਰੱਖਤਾ ਸੀਗਾ ਕਿ ਚਲੋ ਕਿਸੇ ਨੂੰ ਦੇ ਦਾਂਗੇ ਜਾਂ ਸੁੱਟ ਦਾਂਗੇ, ਹੈ ਨਾ, ਜਾਂ ਫਿਰ ਜਲਾ ਦਾਂਗੇ। ਅਤੇ ਉਸ ਕਰਕੇ ਨਾ ਮੈਂ ਦਿਨੇ ਬਹੁਤ ਬਿਜੀ ਸੀ, ਤਾਂ ਮੈਥੋਂ ਜਿਹੜਾ ਬਲੌਗ ਆ ਉਹ ਸ਼ੂਟ ਨਹੀਂ ਹੋਇਆ ਹੈਗਾ ਗਾ। ਅਤੇ ਇੱਥੇ ਮੈਂ ਜਦੋਂ ਵੀ ਲਿਪਸਟਿਕ ਲਾਉਂਦੀ ਹਾਂ ਤਾਂ ਪਹਿਲਾਂ ਮੈਂ ਜਿਹੜਾ ਆਪਣੇ ਲਿਪਸ 'ਤੇ ਕੋਕੋਨਟ ਆਇਲ ਦੀ ਮਸਾਜ ਕਰ ਲੈਂਦੀ ਹਾਂ ਹਲਕੀ ਜਿਹੀ, ਜਿਹਦੇ ਨਾਲ ਲਿਪਸਟਿਕ ਵੀ ਟਿੱਕੀ ਰਹਿੰਦੀ ਹੈ ਅਤੇ ਲਿਪਸਟਿਕ ਜ਼ਿਆਦਾ ਡਰਾਈ ਵੀ ਨਹੀਂ ਹੁੰਦੀ ਹੈਗੀ। ਆਪਣੇ ਲਿਪਸ ਨੇ ਜਿਹੜੇ ਉਹ ਕਰੀਮੀ ਲੱਗਣ ਲੱਗ ਜਾਂਦੇ ਨੇ, ਸੋਹਣੇ ਲੱਗਦੇ ਨੇਗੇ।
ਇਹ ਵਾਲਾ ਜਿਹੜਾ ਕਲਰ ਹੈ ਇਹ ਮੇਰਾ ਫੇਵਰੇਟ ਹੈ। ਦੋ ਮੈਂ ਸਟਾਰਟਿੰਗ ਦੇ ਵਿੱਚ ਦੋ ਲਿਪਸਟਿਕਾਂ ਤੁਹਾਨੂੰ ਦਿਖਾਈਆਂ ਸੀ, ਇਹ ਦੋਨੋਂ ਕਲਰ ਮੇਰੇ ਫੇਵਰੇਟ ਨੇਗੇ। ਇੱਕ ਤਾਂ ਇਹ ਜਿਹੜਾ ਮੈਂ ਲਗਾਇਆ ਹੈਗਾ ਅਤੇ ਇੱਕ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ। ਅਤੇ ਕੱਜਲ ਮੈਂ ਕਦੀ ਪਾਉਂਦੀ ਹੈਗੀ, ਬਸ ਜਿੱਦੇ ਕਿਤੇ ਮੂਡ ਹੁੰਦਾ ਹੈਗਾ, ਡੇਲੀ ਨਹੀਂ ਮੈਂ ਕੱਜਲ ਪਾਉਂਦੀ ਹੈਗੀ ਗੀ। ਪਹਿਲਾਂ ਮੈਨੂੰ ਸ਼ੌਂਕ ਸੀ ਕੁਆਰੀ ਹੁੰਦੀ ਨੂੰ ਬਹੁਤ ਜ਼ਿਆਦਾ, ਮੈਂ ਕੱਜਲ ਹਮੇਸ਼ਾ ਹੀ ਪਾ ਕੇ ਰੱਖਦੀ ਸੀ, ਅੱਖਾਂ ਦੇ ਵਿੱਚੋਂ ਨਿਕਲਣ ਨਹੀਂ ਦਿੰਦੀ ਸੀ, ਪਰ ਹੁਣ ਨਹੀਂ। ਅਤੇ ਚਲੋ ਜੀ, ਸਿੰਪਲ ਹੇਅਰ ਸਟਾਈਲ ਵੀ ਮੈਨੂੰ ਹੁਣ ਇਕੱਲਾ ਚੀਰ ਕੱਢਣਾ ਹੀ ਪਸੰਦ ਹੈਗਾ, ਅਤੇ ਬਾਕੀ ਮੈਨੂੰ ਆਉਂਦਾ ਵੀ ਨਹੀਂ ਕੋਈ ਹੇਅਰ ਸਟਾਈਲ ਕਰਨਾ, ਅਤੇ ਚੀਰ ਕੱਢ ਕੇ ਮੈਂ ਸਿੱਧੀ ਪੋਨੀ ਕਰ ਲੈਂਦੀ ਹੁੰਦੀ ਹਾਂ। ਹਾਈ ਪੋਨੀ ਮੈਂ ਕਦੇ ਨਹੀਂ ਕੀਤੀ ਹੈਗੀ, ਨੀਵੀਂ ਹੀ ਕਰਦੀ ਹਾਂ ਮੈਂ ਪੋਨੀ, ਮੀਡੀਅਮ ਜਿਹੀ ਰੱਖ ਕੇ। ਅਤੇ ਉਸ ਤੋਂ ਬਾਅਦ ਹਰਗੁਣ ਮੈਨੂੰ ਆਵਾਜ਼ਾਂ ਮਾਰ ਰਿਹਾ ਸੀਗਾ ਅਤੇ ਮੈਂ ਉਹਨੂੰ ਕਾਰਟੂਨ ਜਿਹੜੇ ਚੇਂਜ ਕਰਕੇ ਦਿੱਤੇ। ਵੈਸੇ ਤਾਂ ਬੱਚੇ ਨੂੰ ਫੋਨ ਦੇਖਣ ਨਹੀਂ ਦੇਣਾ ਚਾਹੀਦਾ, ਛੋਟਾ ਗਾ, ਪਰ ਜਦੋਂ ਕਿਤੇ ਨਾ ਕੋਈ ਕੰਮ ਕਰਨਾ ਹੁੰਦਾ ਜਾਂ ਕਿਸੇ ਵੇਲੇ ਇਹ ਬਹੁਤ ਜਿੱਦ ਕਰਦਾ ਕਿ ਬਊ ਬਊ ਲਾ ਕੇ ਦਿਓ, ਇਹ ਬਊ ਬਊ ਕਹਿੰਦਾ ਕਾਰਟੂਨਾਂ ਨੂੰ, ਤਾਂ ਫਿਰ ਮੈਂ ਕਈ ਵਾਰ ਇਹਨੂੰ ਲਾ ਕੇ ਦੇ ਦਿੰਦੀ ਹਾਂ ਵੀ ਚਲੋ ਕੋਈ ਗੱਲ ਨਹੀਂ, ਦੇਖ ਲੈਣ ਦਿਓ, ਹੈ ਨਾ। ਅਤੇ ਥੋੜ੍ਹਾ ਟਾਈਮ ਦੇਖ ਲੈਂਦਾ ਅਤੇ ਫਿਰ ਮੰਮੀ ਇਹਨੂੰ ਬਾਹਰ ਲੈ ਜਾਂਦੇ ਨੇ। ਜਦੋਂ ਕੋਈ ਮੰਮੀ ਦਾ ਕੰਮ ਹੁੰਦਾ ਨਾ ਕਰਨ ਵਾਲਾ ਅਤੇ ਮੈਂ ਵੀ ਬਿਜ਼ੀ ਹੁੰਦੀ ਹਾਂ, ਤਾਂ ਥੋੜ੍ਹਾ ਟਾਈਮ ਮੈਂ ਇਹਨੂੰ ਕਾਰਟੂਨ ਲਾ ਕੇ ਦੇ ਦਿੰਦੀ ਹਾਂ, ਤਾਂ ਇਹ ਟਿਕਿਆ ਰਹਿੰਦਾ ਥੋੜ੍ਹਾ ਟਾਈਮ। ਅੱਜ ਸਰਦੀਆਂ ਵਾਲੇ ਸਾਰੇ ਕੱਪੜੇ ਕੱਢੇ ਸੀ, ਗਿੱਲ ਸਾਹਿਬ ਦੇ ਵੀ, ਦੋਨੋਂ ਬੱਚਿਆਂ ਦੇ ਅਤੇ ਮੈਂ ਆਪਣੇ ਵੀ ਕੱਢ ਲਏ ਸੀਗੇ, ਕਿਉਂਕਿ ਸੁਬਾਹ ਸੁਬਾਹ ਬਹੁਤ ਜ਼ਿਆਦਾ ਠੰਡ ਹੁੰਦੀ ਆ, ਤਾਂ ਸ਼ਾਲ ਵਗੈਰਾ ਸੀ ਜਿਹੜੇ ਉਹ ਵੀ ਕੱਢਣ ਵਾਲੇ ਸੀਗੇ। ਮੈਂ ਸਾਰੇ ਕੱਪੜੇ ਕੱਢ ਕੇ ਕੇਰਾਂ ਬਾਹਰ ਰੱਖ ਲਏ ਸੀਗੇ ਅਤੇ ਥੋੜ੍ਹੇ ਥੋੜ੍ਹੇ ਕਰਕੇ ਮੈਂ ਕਿਹਾ ਚਲੋ ਵਾਸ਼ ਕਰ ਦੂੰਗੀ। ਅਤੇ ਥੋੜ੍ਹੇ ਮੈਂ ਅੱਜ ਸ਼ਾਮ ਨੂੰ ਹੀ ਪਾਤੇ ਸੀਗੇ ਮਸ਼ੀਨ ਦੇ ਵਿੱਚ। ਚਲੋ ਮੈਂ ਕਿਹਾ ਥੋੜ੍ਹੇ ਇੱਕ ਅੱਜ ਧੋ ਦਿੰਦੀ ਹਾਂ, ਥੋੜ੍ਹੇ ਕੱਲ੍ਹ ਨੂੰ ਧੋਤੇ ਜਾਣਗੇ, ਹੈ ਨਾ, ਐਵੇਂ ਕਰਕੇ ਹੌਲੀ ਹੌਲੀ ਕਰਕੇ ਸਾਰੇ ਜਿਹੜੇ ਧੋ ਦੂੰਗੀ, ਕਿਉਂਕਿ ਸਿਆਲ ਵਾਲੇ ਕੱਪੜੇ ਹੈਵੀ ਹੁੰਦੇ ਆ ਅਤੇ ਇਕੱਠੇ ਮਸ਼ੀਨ ਦੇ ਵਿੱਚ ਸੈੱਟ ਨਹੀਂ ਆਉਂਦੇ ਹੈਗੇ, ਤਾਂ ਮਸ਼ੀਨ ਖਰਾਬ ਹੋਣ ਦਾ ਜਿਹੜਾ ਚਾਂਸ ਵੱਧ ਜਾਂਦਾ ਗਾ। ਤਾਂ ਕਰਕੇ ਮੈਂ ਥੋੜ੍ਹੇ ਥੋੜ੍ਹੇ ਕਰਕੇ ਅੱਜ ਮੈਂ ਹਰਗੁਣ ਦੇ ਹੀ ਪਾਏ ਸੀ ਸਾਰੇ ਕੱਪੜੇ। ਅਤੇ ਮੈਨੂੰ ਲੱਗਿਆ ਕਿ ਸਰਫ ਥੋੜ੍ਹਾ ਘੱਟ ਹੈ, ਤਾਂ ਮੈਂ ਸਰਫ ਹੋਰ ਪਾ ਰਹੀ ਸੀਗੀ।
ਉਸ ਤੋਂ ਬਾਅਦ ਟਾਈਮ ਹੋ ਗਿਆ ਸੀ ਛੇ ਸਾਢੇ ਛੇ ਵਜੇ ਦਾ। ਚਲੋ ਮੈਂ ਕਿਹਾ ਸ਼ਾਮ ਨੂੰ ਜਿਹੜਾ ਮੈਂ ਖਲਾਰਾ ਚੱਕ ਕੇ ਪੈਂਦੀ ਹੁੰਦੀ ਹਾਂ, ਮੈਂ ਉਹ ਚੱਕਣਾ ਸ਼ੁਰੂ ਕਰਤਾ। ਮੈਂ ਕਿਹਾ ਚਲੋ ਹਰਗੁਣ ਕਾਰਟੂਨ ਦੇਖੀ ਜਾਂਦਾ ਵੀ ਚਲ ਜਿਹੜਾ ਇੱਧਰ ਉੱਧਰ ਖਿੰਡੇ ਪਏ ਨੇ ਕੱਪੜੇ, ਇਹ ਵਾਲੇ ਕੱਪੜੇ ਮੈਂ ਤਾਰ ਤੋਂ ਲਾਹ ਕੇ ਲਈ ਸੀ ਕੋਠੇ ਤੋਂ। ਇੱਕ ਵਾਰੀ ਮੈਂ ਮੇਜ਼ 'ਤੇ ਰੱਖ ਦਿੰਦੀ ਹੁੰਦੀ ਹਾਂ ਤਾਂ ਮੇਜ਼ 'ਤੇ ਖੜ੍ਹ ਕੇ ਜਿਹੜੀ ਤੈਅ ਲਗਾਉਣੀ ਸੌਖੀ ਹੋ ਜਾਂਦੀ ਹੈਗੀ। ਹਰਗੁਣ ਫੇਰ ਮੈਨੂੰ ਵਾਜਾਂ ਮਾਰਨ ਲੱਗਿਆ, ਮੰਮਾ ਆ ਜਾ, ਮੰਮਾ ਆ ਜਾ। ਅਤੇ ਉੱਧਰ ਕਿਸ Kismatpreet ਦੇ ਪਾਪਾ ਵੀ ਆ ਗਏ ਸੀਗੇ। ਮੈਂ ਕਿਹਾ ਚਲ ਤੈਨੂੰ ਬਾਹਰ ਲੈ ਕੇ ਚੱਲਾਂ, ਪਾਪਾ ਆ ਗਏ ਨੇਗੇ, ਕਿਉਂਕਿ ਜਦੋਂ ਗਿੱਲ ਸਾਹਿਬ ਆਉਂਦੇ ਨੇ ਬਾਹਰੋਂ ਤਾਂ ਬੱਚੇ ਝੂਟੀ ਲੈਂਦੇ ਨੇਗੇ ਸਕੂਟੀ ਦੇ ਨਾਲ ਉਹਨਾਂ ਦੇ। ਅਤੇ ਪਰ ਅੱਜ ਝੂਟੀ ਜਿਹੜੀ ਉਹਨਾਂ ਨੇ ਨਹੀਂ ਦਿੱਤੀ ਸੀਗੀ, ਕਿਉਂਕਿ ਸਕੂਟੀ ਦੀ ਜਿਹੜੀ ਰੇਸ ਹੈ ਉਹ ਖਰਾਬ ਹੋ ਗਈ ਸੀਗੀ। ਪਤਾ ਨਹੀਂ ਕਈ ਵਾਰ ਅਚਾਨਕ ਜ਼ਿਆਦਾ ਹੋ ਜਾਂਦੀ ਸੀ, ਕਈ ਵਾਰ ਘੱਟ ਹੋ ਜਾਂਦੀ ਸੀ। ਸੋ ਉਹਨਾਂ ਨੇ ਮੈਨੂੰ ਸਾਫ਼ ਇਨਕਾਰ ਕਰਤਾ ਕਿ ਨਹੀਂ, ਅੱਜ ਬੱਚਿਆਂ ਨੂੰ ਝੂਟੀ ਨਹੀਂ ਦਿੱਤੀ ਜਾਊ। ਕਿਸਮਤ ਨੇ ਪਤਾ ਨਹੀਂ ਕਾਹਤੋਂ ਬਿਨਾਂ ਵਜ੍ਹਾ ਬੈਗ ਪਾਇਆ ਹੋਇਆ ਸੀਗਾ। ਆਪਣੇ ਪਾਪਾ ਨੂੰ ਕਹਿੰਦੀ ਮੈਂ ਟਿਊਸ਼ਨ ਤੋਂ ਆਈ ਹਾਂ। ਇੰਨਾ ਨੈਚੁਰਲੀ ਝੂਠ ਬੋਲਿਆ ਨਾ ਇਹਨੇ ਵੀ ਮਤਲਬ ਕਿ ਉਹਨਾਂ ਨੂੰ ਯਕੀਨ ਹੋ ਗਿਆ ਕਿ ਟਿਊਸ਼ਨ ਤੋਂ ਆਈ ਹੈਗੀ। ਮੈਂ ਕਿਹਾ ਨਹੀਂ, ਟਿਊਸ਼ਨ ਤੋਂ ਕਿੱਥੋਂ ਆਈ ਹੈ ਇਹ? ਅਤੇ ਹਰਗੁਣ ਪਤਾ ਨਹੀਂ ਇੱਥੇ ਮੇਰੇ ਮਾਰ ਮਾਰ ਕੇ ਮੈਨੂੰ ਕੀ ਕਹਿ ਰਿਹਾ ਸੀ, ਮੈਨੂੰ ਕੋਈ ਸਮਝ ਨਹੀਂ ਲੱਗੀ ਹੈਗੀ ਗੀ। ਅਤੇ ਕਿਸਮਤ ਮੈਨੂੰ ਪੁੱਛ ਰਹੀ ਸੀ ਕਿ ਮੰਮਾ ਮੈਂ ਟਿਊਸ਼ਨ ਜਾਣਾ ਸਟਾਰਟ ਕਰ ਦਿਆਂ? ਮੈਂ ਕਿਹਾ ਕਰ ਦੇ ਬੇਟੇ, ਕਿਉਂਕਿ ਘਰੇ ਇਹ ਮੇਰੇ ਤੋਂ ਕੰਮ ਕਰਾਉਂਦੀ ਨਹੀਂ, ਮਤਲਬ ਕਿ ਕਰਦੀ ਨਹੀਂ ਹੈਗੀ, ਸੀਰੀਅਸ ਨਹੀਂ ਲੈਂਦੀ ਮੇਰੀ ਗੱਲ ਨੂੰ। ਟਿਊਸ਼ਨ 'ਤੇ ਸਾਰਾ ਵਧੀਆ ਪੜ੍ਹ ਲੈਂਦੀ ਹੈ ਇਹ। ਅਤੇ ਉਸ ਤੋਂ ਬਾਅਦ ਕੀ ਹੋਇਆ, ਹਰ ਹਰਗੁਣ ਦੇ ਪਾਪਾ ਨਾ ਸਿਓ ਲੈ ਕੇ ਆਏ ਸੀਗੇ, ਤਾਂ ਮੈਂ ਨਾ ਧੋਣਾ ਹੀ ਭੁੱਲ ਗਈ ਸਿਓ, ਇਸ ਤਰ੍ਹਾਂ ਹੀ ਕੱਟਤਾ। ਅਤੇ ਸਿਓ ਦੇ ਉੱਪਰ ਨਾ ਕੁਛ ਲੱਗਿਆ ਹੋਇਆ ਸੀ, ਜਿਹਦੇ ਕਰਕੇ ਸਿਓ ਕੜਵਾ ਲੱਗ ਰਿਹਾ ਸੀ ਬਹੁਤ ਜ਼ਿਆਦਾ। ਉਹ ਮੈਨੂੰ ਬਾਅਦ 'ਚ ਰਿਲਾਈਜ਼ ਹੋਇਆ ਜਦੋਂ ਖਾਣ ਲੱਗ ਗਏ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਫਾੜੀਆਂ ਧੋਤੀਆਂ ਅਤੇ ਫਿਰ ਦੁਬਾਰਾ ਅਸੀਂ ਖਾਧਾ। ਸਬਜ਼ੀ ਮੈਂ ਬਣਾਤੀ ਸੀ, ਥੋੜ੍ਹਾ ਜਿਹਾ ਪਨੀਰ ਕੱਢਿਆ ਸੀਗਾ ਅਤੇ ਗੰਢੇ ਪਨੀਰ ਪਾ ਕੇ ਸੁੱਕੇ ਹੀ ਭੁੰਨਤੇ ਸੀ ਬੱਚਿਆਂ ਵਾਸਤੇ। ਅਤੇ ਅਸੀਂ ਵੀ ਥੋੜ੍ਹੀ ਥੋੜ੍ਹੀ ਮਤਲਬ ਕਿ ਉਹੀ ਖਾ ਲਈ ਸੀ। ਕੁਛ ਆਲੂ ਪਕੌੜਿਆਂ ਦੀ ਪਈ ਸੀਗੀ, ਮਿਕਸ ਕਰ ਲਈ ਸੀਗੀ ਵਿੱਚ। ਅਤੇ Kismatpreet ਪਨੀਰ ਦੀ ਸਬਜ਼ੀ ਸੁੱਕੀ ਭੁਰਜੀ ਟਾਈਪ ਬਣਾ ਕੇ ਬਹੁਤ ਖਾ ਕੇ ਰਾਜੀ ਹੈਗੀ। ਅਤੇ ਚਲੋ ਜੀ, ਉਸ ਤੋਂ ਬਾਅਦ ਮੈਂ ਕਿਸਮਤ ਨੂੰ ਲੱਗ ਗਈ ਸੀ ਪੜ੍ਹਾਈ ਕਰਾਉਣ। ਅਤੇ ਨਾਲ ਹੀ ਆਪਾਂ ਆਪਣੇ ਬਲੌਗ ਦਾ ਕਰ ਰਹੇ ਹਾਂਗੇ ਐਂਡ। ਜੇਕਰ ਮੇਰਾ ਬਲੌਗ ਤੁਹਾਨੂੰ ਕਿਸੇ ਵੀ ਐਂਗਲ ਤੋਂ ਸੋਹਣਾ ਲੱਗਿਆ ਹੋਵੇ, ਇੰਟਰਸਟਿੰਗ ਲੱਗਿਆ ਹੋਵੇ, ਤਾਂ ਪਲੀਜ਼ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ ਤੇ ਲਾਈਕ ਕਰ ਦਿਓ ਵੀਡੀਓ ਨੂੰ, ਤੇ ਜੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਮਿਲਾਂਗੇ ਜੀ ਆਪਾਂ ਨੈਕਸਟ ਨੈਕਸਟ ਇੰਟਰਸਟਿੰਗ ਜਿਹਾ ਬਲੌਗ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।